DEFENCE MANIA ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਤੇ ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ। ਤੇ ਅੱਜ ਅਸੀਂ ਚਰਚਾ ਕਰਾਂਗੇ ਕਿ ਪੰਜਾਬ ਦੇ ਜਿਹੜੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ ਮੁਲਾਜ਼ਮ ਨੇ, ਉਹ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਜਿਹੜਾ ਕੁੰਡਾ ਬਾਰ-ਬਾਰ ਖੜਕਾ ਰਹੇ ਨੇ, ਤਾਂ ਜੋ ਉਹਨਾਂ ਨੂੰ ਪੰਜਾਬ ਦਾ ਜਿਹੜਾ ਛੇਵਾਂ ਪੇ ਸਕੇਲ ਹੈ ਉਸ ਉਸ ਦਾ ਲਾਭ ਜਿਹੜਾ ਕਿ ਮਿਲ ਸਕੇ। ਸੋ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ ਵੀ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਆਰਡਰਸ ਨੇ, ਉਹਨਾਂ ਨੂੰ ਜਿਹੜੇ ਡਿਪਾਰਟਮੈਂਟਸ ਨੇ ਉਹ ਕਿਸ ਤਰ੍ਹਾਂ ਲੈ ਰਹੇ ਨੇ। ਜਿਹੜੇ EMPLOYEES ਨੇ ਪੰਜਾਬ ਦੇ ਸਤਾਰਾਂ ਸੱਤ ਵੀਹ ਤੋਂ ਬਾਅਦ ਭਰਤੀ, ਉਹਨਾਂ ਨੂੰ ਪੰਜਾਬ ਦਾ ਪੰਜਵਾਂ ਅਤੇ ਛੇਵਾਂ ਪੇ ਸਕੇਲ ਦਿੱਤਾ ਜਾ ਰਿਹਾ ਹੈ। ਸੋ ਇਸ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ ਤੇ ਨਾਲ ਦੀ ਨਾਲ ਜਿਹੜੀ ਸੈਲਰੀ ਹੈ ਉਹ ਆਪਾਂ ਕੈਲਕੂਲੇਟ ਕਰਾਂਗੇ ਵੀ ਅਗਰ ਕਿਸੇ ਪੰਜਾਬ ਦੇ EMPLOYEE ਨੂੰ ਪੰਜਵੇਂ ਪੇ ਸਕੇਲ ਦੇ ਹਿਸਾਬ ਨਾਲ ਜਿਹੜੀ ਸੈਲਰੀ ਮਿਲਦੀ ਹੈ ਤਾਂ ਉਸ ਦੀ ਜਿਹੜੀ ਗਰੋਸ ਸੈਲਰੀ ਹੈ ਉਹ ਕਿੰਨੀ ਬਣੂਗੀ। ਸੋ ਵੇਖਦੇ ਰਹੋ ਇਸ ਵੀਡੀਓ ਨੂੰ ਪੂਰੀ ਜਾਣਕਾਰੀ ਲਈ।
ਸੋ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਸੈਲਰੀ ਸਟਰਕਚਰ ਦੀ ਕਿ ਅਗਰ as per Punjab fifth pay commission ਕਿਸੇ ਨੂੰ ਸੈਲਰੀ ਮਿਲਦੀ ਹੈ ਤਾਂ ਉਹ ਕਿੰਨੀ ਬਣੂਗੀ।
ਵੀਡੀਓ ਚੰਗੀ ਲੱਗੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਆਓ ਅਸੀਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ।
ਤਾਂ ਆਪਾਂ ਪੰਜਾਬ ਪੁਲਿਸ ਕਾਂਸਟੇਬਲ ਜਿਹੜੀ ਸੈਲਰੀ ਹੈ ਉਸ ਨੂੰ ਐਗਜ਼ਾਮਪਲ ਮੰਨ ਕੇ ਇਹ ਸੈਲਰੀ ਬਣਾਵਾਂਗੇ। ਤਾਂ ਦੋਸਤੋ, ਜਿਹੜੇ ਪੰਜਾਬ ਪੁਲਿਸ ਕਾਂਸਟੇਬਲ ਸੀ ਉਸ ਨੂੰ ਜਿਹੜਾ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਬੱਤੀ ਸੌ ਗ੍ਰੇਡ ਪੇ ਦੇ ਵਿੱਚ ਰੱਖਿਆ ਗਿਆ ਸੀ, ਜਿਸ ਨੂੰ ਬੇਸਿਕ ਜਿਹੜੀ ਦਸ ਤਿੰਨ ਸੌ, ਗ੍ਰੇਡ ਪੇ ਬੱਤੀ ਸੌ ਐਂਡ ਇੰਟਰਿਮ ਰਿਲੀਫ ਪੰਜ ਪਰਸੈਂਟ, ਛੇ ਸੌ ਪਝੱਤਰ ਜਿਹੜਾ ਸਮਥਿੰਗ ਬਣਦਾ ਸੀ। ਉਸ ਨੂੰ ਤਿੰਨਾਂ ਨੂੰ ਮਿਲਾ ਕੇ ਚੌਦਾਂ ਹਜ਼ਾਰ ਇੱਕ ਸੌ ਪਝੱਤਰ ਸਮਥਿੰਗ ਜਿਹੜੀ ਇਹਦੀ ਬੇਸਿਕ ਬਣਦੀ ਸੀ। ਉਸ ਦੇ ਉੱਪਰ ਇੱਕ ਸੌ ਅਠਤਾਲੀ ਪਰਸੈਂਟ ਡੀਏ ਬਾਕੀ ਐਂਡ ਭੱਤੇ ਲੱਗਦੇ ਸਨ। ਪੰਜਾਬ ਦੇ ਵਿੱਚ ਇਸ ਵਕਤ ਜਿਹੜਾ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਡੀਏ ਚੱਲ ਰਿਹਾ ਹੈ, ਉਹ ਲਗਭਗ ਇੱਕ ਸੌ ਅਠਤਾਲੀ ਪਰਸੈਂਟ ਡੀਏ ਜਿਹੜਾ ਦਿੱਤਾ ਜਾ ਰਿਹਾ ਹੈ। ਤਾਂ ਐਚ ਆਰ ਏ ਇਸ ਦੇ ਵਿੱਚ ਮੈਂ ਸੋਲਾਂ ਪਰਸੈਂਟ ਲਗਾਇਆ ਹੈ। ਕੰਪਨਸੇਟਰੀ ਪੇ ਜਿਹੜੀ ਕਿ ਉਹਨਾਂ ਨੂੰ ਚੌਵੀ ਘੰਟੇ ਦੀ ਤਨਖਾਹ ਮਿਲਦੀ ਹੈ, ਜਿਹੜੀ ਕਿ ਤੇਰ੍ਹਵੀਂ ਤਨਖਾਹ ਐਡ ਹੋ ਜਾਂਦੀ ਹੈ। ਉਸ ਤੋਂ ਬਾਅਦ ਮੈਡੀਕਲ ਅਲਾਉਂਸ ਜਿਹੜਾ ਕਿ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪੰਜ ਸੌ ਰੁਪਈਆ ਸੀ ਐਂਡ ਉਸ ਤੋਂ ਬਾਅਦ ਉਹਨਾਂ ਨੂੰ ਕਿੱਟ ਮੇਨਟੇਨੈਂਸ ਅਲਾਉਂਸ ਇੱਕ ਮਿਲਦਾ ਸੀ ਜਿਹੜਾ ਕਿ ਪੰਜਾਹ ਰੁਪਏ ਸੀ। ਉਸ ਤੋਂ ਬਾਅਦ ਉਹਨਾਂ ਨੂੰ ਕਨਵੇਐਂਸ ਅਲਾਉਂਸ ਮਿਲਦਾ ਸੀ ਜਿਹੜਾ ਕਿ ਉਸ ਵਕਤ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਚਾਰ ਸੌ ਰੁਪਈਆ ਸੀ। ਤਾਂ ਇਹਨਾਂ ਸਾਰੇ ਭੱਤਿਆਂ ਨੂੰ ਮਿਲਾ ਕੇ ਜਿਹੜੀ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਸੈਲਰੀ ਇਸ ਵਕਤ ਜਿਹੜੀ ਬਣਦੀ ਹੈ, ਉਹ ਬਣਦੀ ਸੀ ਇਕਤਾਲੀ ਹਜ਼ਾਰ ਸਮਥਿੰਗ ਕੁਝ ਸੈਲਰੀ ਜਿਹੜੀ ਇੱਕ ਕਾਂਸਟੇਬਲ ਨੂੰ। ਅਗਰ ਉਸ ਤੇ ਹੁਣ ਫਿਫਥ ਪੇ ਕਮਿਸ਼ਨ ਲਾਗੂ ਹੁੰਦਾ ਹੈ ਤਾਂ ਇਕਤਾਲੀ ਹਜ਼ਾਰ ਛੇ ਸੌ ਇਕਵੰਜਾ ਸੈਲਰੀ ਉਸ ਨੂੰ ਗਰੋਸ ਮਿਲਣੀ ਚਾਹੀਦੀ ਹੈ। ਐਂਡ ਅਗਰ ਉਸ ਦੇ ਵਿੱਚੋਂ ਆਪਾਂ ਐਨ ਪੀ ਐਸ ਡਿਡਕਟ ਕਰੀਏ ਤਾਂ ਐਨ ਪੀ ਐਸ ਲਗਭਗ ਪੈਂਤੀ ਸੌ ਪੰਦਰਾਂ ਰੁਪਏ ਜਿਹੜਾ ਐਨ ਪੀ ਐਸ ਇਹਦਾ ਡਿਡਕਟ ਹੁੰਦਾ ਹੈ। ਤਾਂ ਜਿਹੜੀ ਇਹਦੀ ਨੈਟ ਸੈਲਰੀ ਹੈ ਅਕੋਰਡਿੰਗ ਟੂ ਪੰਜਵੇਂ ਪੇ ਕਮਿਸ਼ਨ ਉਹ ਅਠੱਤੀ ਹਜ਼ਾਰ ਇੱਕ ਸੌ ਛੱਤੀ ਰੁਪਏ ਜਿਹੜੀ ਸੈਲਰੀ ਹੈ, ਉਹ ਪੰਜਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀ ਉਹਨਾਂ ਨੂੰ ਮਿਲਣੀ ਬਣਦੀ ਹੈ।
ਤਾਂ ਦੋਸਤੋ, ਹੁਣ ਆਪਾਂ ਗੱਲ ਕਰਾਂਗੇ ਕਿ ਜੇ ਉਸੇ ਮੁਲਾਜ਼ਮ ਨੂੰ ਪੰਜਾਬ ਦਾ ਜਿਹੜਾ ਛੇਵਾਂ ਪੇ ਸਕੇਲ ਦਿੱਤਾ ਜਾਂਦਾ ਹੈ, ਤਾਂ ਉਸ ਦੀ ਜਿਹੜੀ ਗਰੋਸ ਸੈਲਰੀ ਹੈ ਉਹ ਕਿੰਨੀ ਬਣੂਗੀ। ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਪੰਜਾਬ ਪੁਲਿਸ ਕਾਂਸਟੇਬਲ ਦੀ ਜਿਹੜੀ ਗਰੋਸ ਸੈਲਰੀ ਸੀ six pay commission six pay commission ਦੇ ਅਕੋਰਡਿੰਗ, ਉਹ ਤੇਤੀ ਹਜ਼ਾਰ ਤਿੰਨ ਸੌ ਦੇ ਸਮਥਿੰਗ ਜਿਹੜੀ ਬਣਦੀ ਹੈ। ਤਾਂ ਤੁਸੀਂ ਇੱਥੋਂ ਹੀ ਦੇਖ ਸਕਦੇ ਹੋ ਵੀ ਪੰਜਵੇਂ ਪੇ ਕਮਿਸ਼ਨ ਦੇ ਵਿੱਚ ਇਹ ਜਿਹੜੀ ਸੈਲਰੀ ਹੈ ਉਹ ਅਠੱਤੀ ਹਜ਼ਾਰ ਨੈਟ ਸੈਲਰੀ ਬਣਦੀ ਹੈ। ਤਾਂ ਜਿਹੜੀ ਬੇਸਿਕ ਹੈ ਉਹ ਤੇਤੀ ਹਜ਼ਾਰ ਤਿੰਨ ਸੌ ਬਣਦੀ ਹੈ ਸਿਕਸਥ ਪੇ ਕਮਿਸ਼ਨ ਦੇ ਵਿੱਚ। ਤਾਂ ਕਿੰਨਾ ਡਿਫਰੈਂਸ ਜਿਹੜਾ ਹੈ ਉਹ ਗੌਰਮੈਂਟ ਨੇ ਇੱਥੇ ਕ੍ਰੀਏਟ ਕੀਤਾ ਹੈ ਸੈਲਰੀਜ਼ ਦੇ ਵਿੱਚ। ਤਾਂ ਫਿਰ ਉਸ ਤੋਂ ਬਾਅਦ ਇਸ ਦੇ ਉੱਤੇ ਭੱਤੇ ਲੱਗਦੇ ਹਨ। ਡੀਏ ਬਤਾਲੀ ਪਰਸੈਂਟ ਇਸ ਵਕਤ ਚੱਲ ਰਿਹਾ ਪੰਜਾਬ ਦੇ ਵਿੱਚ, ਜਿਹੜਾ ਕਿ ਤੇਰਾਂ ਹਜ਼ਾਰ ਨੌ ਸੌ ਛਿਆਸੀ ਹੈ। ਤਾਂ ਉਸ ਤੋਂ ਇਲਾਵਾ ਤੁਸੀਂ ਸਾਰੇ ਭੱਤੇ ਦੇਖ ਸਕਦੇ ਹੋ। ਕੰਪਨਸੇਟਰੀ ਪੇ, ਜਿਹੜੀ ਚੌਵੀ ਘੰਟੇ ਦੀ ਤਨਖਾਹ ਮਿਲਦੀ ਹੈ ਪੁਲਿਸ ਨੂੰ, ਉਹ ਵੀ ਇਹਦੇ ਵਿੱਚ ਐਡ ਕੀਤੀ ਹੈ ਉਨਤਾਲੀ ਸੌ ਚਾਲੀ ਰੁਪਏ। ਤਾਂ ਇਹ ਸਾਰੇ ਭੱਤਿਆਂ ਨੂੰ ਮਿਲਾ ਕੇ ਜਿਹੜੀ ਗਰੋਸ ਸੈਲਰੀ ਹੈ according to sixth pay commission, ਉਹ ਉਣਾਹਠ ਹਜ਼ਾਰ ਚੁਰਾਨਵੇਂ ਰੁਪਏ ਜਿਹੜੀ ਗਰੋਸ ਸੈਲਰੀ ਬਣਦੀ ਹੈ, ਜਿਹੜੀ ਕਿ ਇਸ ਤੋਂ ਬਾਅਦ ਇਸ ਦੇ ਵਿੱਚ ਐਨ ਪੀ ਐਸ ਡਿਡਕਸ਼ਨ ਜਿਹੜੀ ਹੈ ਉਹ ਹੁੰਦੀ ਹੈ। ਐਨ ਪੀ ਐਸ ਡਿਡਕਸ਼ਨ ਤੋਂ ਬਾਅਦ ਜਿਹੜੀ ਨੈਟ ਸੈਲਰੀ ਹੈ ਪੰਜਾਬ ਪੁਲਿਸ ਕਾਂਸਟੇਬਲ ਦੀ, ਉਹ ਸੈਲਰੀ ਚੁਰੰਜਾ ਹਜ਼ਾਰ ਤਿੰਨ ਸੌ ਸਮਥਿੰਗ ਜਿਹੜੀ ਕੁਛ ਬਣਦੀ ਹੈ। ਸੋ ਇੰਨੀ ਹੀ ਇਹ ਸੈਲਰੀ ਬਣਦੀ ਹੈ ਸਿਕਸ ਪੇ ਦੇ ਅਕੋਰਡਿੰਗ। ਸੋ ਦੋਸਤੋ, ਇੰਨੀ ਕੁ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨੀ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ।